ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛ ਔ ਨਾਹੀ, ਕਛ ਆਹੇ ਨਾ ਮੋਰਾ। ਔ ਸਲਜਾ ਰਾਖ ਲੇਹੁ ਸਦਨਾ ਜਨ ਤੋਰਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਮੋਹ ਜਿਸ ਹਿਰਦੇ ਨਾ ਵਸਿਆ, ਤੇ ਨਰ ਤ੍ਰਿਸ਼ਨ ਤਿਰ ਖਾਈ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਮੋਲ ਜਿਸ ਹਿਰਦੇ ਨਾ ਵਸਿਆ, ਤੇ ਨਰ ਤ੍ਰਿਸ਼ਨ ਤਿਰ ਖਾਈ। ਹਰ ਅਰਾਧੇ ਅਰੋਗ ਅਨੰਦਾਈ।
ਜਿਸਨੂੰ ਵਿਸਰੈ ਮੇਰਾ RAM ਸਨੇਹੀ, ਤਿਸ ਲਾਖ ਬੇਦਨ ਜਨ ਆਈ। ਰਹਾਉ। ਜੇ ਜਨ ਓਟ ਗਈ ਪ੍ਰਭ ਤੇਰੀ, ਸੇ ਸੁਖੀਐ ਪ੍ਰਭ ਸਰਣੇ। ਜੇ ਨਰ ਬਿਸਰਿਆ ਪੁਰਖ ਵਿਧਾਤਾ, ਤੇ ਦੁਖੀਆ ਮੈਂ ਗਣਨੇ। ਜੇ ਗੁਰ ਮਾਨ ਪ੍ਰਭੂ ਲਿਵ ਲਾਈ, ਤੇ ਮਹਾ ਆਨੰਦ ਦਰਸ ਕਰਿਆ। ਜੇ ਪ੍ਰਭੂ ਵਿਸਾਰ ਗੁਰ ਤੇ ਬਿਮੁਖਾਈ, ਤੇ ਨਰਕ ਘੋਰ ਮੈਂ ਪਰਿਆ। ਜਦ ਕੋ ਲਾਇਆ ਤੇਤੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹਿ ਪਕੜੀ ਸੰਤਨ ਕੀ, ਹਿਰਦੇ ਭਏ ਮਗਨ ਚਰਨਾਰਾ। ਜਦ ਕੋ ਲਾਇਆ ਤੇਤੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹਿ ਪਕੜੀ ਸੰਤਨ ਕੀ, ਹਿਰਦੇ ਭਏ ਮਗਨ ਚਰਨਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਘਾਈ। ਗੁਣ ਅਮੋਲ ਹਿਰਦੇ ਨਾ ਵਸਿਆ, ਤੇ ਨਰ ਤ੍ਰਿਸ਼ਨ ਤਿਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੇ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਸਭ ਸਿੱਖਣ ਕੋ ਸੁਖ ਦੈ, ਜਹ ਤਹ ਭਏ ਸਹਾਇ। ਵਾਹਿਗੁਰੂ ਸਾਹਿਬ ਜੀ। ਪਾਦੜੀ ਛੰਦ। ਜੀਤੇ ਅਜੀਤ, ਮੰਡੇ ਅਮੰਡ, ਤੋਰੇ ਅਤੋਰ, ਖੰਡੇ ਅਖੰਡ। ਜੀਤੇ ਅਜੀਤ, ਮੰਡੇ ਅਮੰਡ, ਤੋਰੇ ਅਤੋਰ, ਖੰਡੇ ਅਖੰਡ, ਭੰਨੇ ਅਭੰਡ, ਭਜੇ ਅਭਜ, ਖਾਨੇ ਖਵਾਸ, ਮਵਾਸ ਤਜ, ਸੰਕਰੇ ਸੂਰ, ਪੰਪਰੇ ਭੀਰ, ਨਿਰਖੰਤ ਜੋਧ, ਰੀਝੰਤ ਹੂਰ, ਡਾਰੰਟ ਸੀਸ, ਕੇਸਨ ਕਟੋਰ, ਮਿਰਗ ਮਦ, ਗੁਲਾਬ ਕਰਪੂਰ ਘੋਰ। ਇਹ ਭਾਂਤ ਜੀਤ ਤੀਨੰ ਦਿਸਾਨ, ਬਜਿਓ ਸੋ ਕੋਪ ਉਤਰ ਨਿਸ਼ਾਨ, ਚੱਲੇ ਸੋ ਚੀਨ ਬਚੀਨ ਦੇਸ਼। ਸਾਮੰਤ ਸੁਧ ਰਾਵਲੀ ਭੇਖ, ਬਜੇ ਬਜੰਤਰ ਗੱਜੇ ਸੁਬਾਹ, ਸਵੰਤ ਦੇਖ ਛਤਰੀਓ ਸ਼ਾਹ, ਰੀਝੰਤ ਦੇਵ ਆਦੇਵ ਸਰਬ, ਗਵੰਤ ਗੀਤ ਤਜ ਦੀਨ ਗਰਭ।
ਰੀਝੰਤ ਦੇਵ ਆਦੇਵ ਸਰਬ ਗਵੰਤ ਗੀਤ ਤਜ ਦੀਨ ਗਰਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ।